ਤੂਰ ਸਾਹਿਬ, ਅੱਜ ਤੁਹਾਡੇ ਕੋਲ ਫਿਲਮ "ਜੱਟਾ ਡੋਲੀ ਨਾ" ਦੀ ਟੀਮ ਆਈ ਹੈਗੀ ਆ ਤੇ ਪ੍ਰਮੋਸ਼ਨ ਦੇ ਲਈ ਤੁਹਾਡੇ ਸਕੂਲ ਦੇ ਵਿੱਚ ਪਹੁੰਚੇ ਨੇ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਣਾ ਚਾਹਾਂਗਾ ਸਮੁੱਚੀ ਟੀਮ ਨੂੰ, ਡਾਇਰੈਕਟਰ ਸਾਹਿਬ ਸਰਦਾਰ ਭੁਪਿੰਦਰ ਸਿੰਘ ਜੀ ਔਰ ਇਸ ਦੇ ਜੋ ਮੇਨ ਰੋਲ ਦੇ ਵਿੱਚ ਮੇਰਾ ਛੋਟਾ ਵੀਰ ਕਿਰਨਦੀਪ ਰੈਨ ਤੇ ਪ੍ਰਭ ਗਰੇਵਾਲ ਜੀ, ਜਿਨ੍ਹਾਂ ਨੇ ਇਸ ਦੇ ਵਿੱਚ ਰੋਲ ਨਿਭਾਇਆ। ਔਰ ਵਧਾਈ ਇਸ ਗੱਲ ਦੀ ਕਿ ਇੱਕ ਗੱਤਕਾ ਜਿਸ ਨੂੰ ਓਨਾ ਬਣਦਾ ਮਾਣ ਸਤਿਕਾਰ ਅਜੇ ਤੱਕ ਨਹੀਂ ਮਿਲਿਆ ਜਿੰਨਾ ਮਿਲਣਾ ਚਾਹੀਦਾ ਸੀ, ਔਰ ਇੱਕ ਅਣਛੂਹੇ ਪਹਿਲੂ ਨੂੰ ਜੋ ਇਹਨਾਂ ਦੀ ਟੀਮ ਨੇ ਛੂਹਿਆ ਹੈ, ਇਸ ਲਈ ਵਧਾਈ ਦੇ ਪਾਤਰ ਨੇ। ਔਰ ਖਾਸ ਕਰਕੇ ਇਹ ਸਾਡੇ ਸਾਰਿਆਂ ਲਈ, ਸਿੱਖ ਜਗਤ ਲਈ ਵੀ ਮਾਣ ਦੀ ਗੱਲ ਹੈ, ਕਿਉਂਕਿ ਅੱਜ ਤੱਕ ਬਹੁਤ ਬਾਲੀਵੁੱਡ ਨੇ ਫਿਲਮਸ ਬਣਾਈਆਂ ਜਿਸ ਦੇ ਵਿੱਚ ਉਹਨਾਂ ਨੇ ਕ੍ਰਿਕਟ ਨੂੰ, ਹਾਕੀ ਨੂੰ, ਫੁੱਟਬਾਲ ਨੂੰ, ਬਾਕਸਿੰਗ ਨੂੰ ਇਸ ਤੇ ਬੰਨ੍ਹ ਚੁੱਕੇ, ਪਰ ਗੱਤਕੇ ਨੂੰ ਪ੍ਰਮੋਟ ਕਰਨ ਦੇ ਲਈ, ਕਿਉਂਕਿ ਸਾਰਿਆਂ ਨੂੰ ਪਤਾ ਹੈ ਕਿ ਅੱਜ ਇਹ ਗੇਮ ਨੈਸ਼ਨਲ ਲੈਵਲ ਤੇ ਖੇਡੀ ਜਾ ਰਹੀ ਹੈ ਔਰ ਸਾਡਾ ਟਾਰਗੇਟ ਇਸ ਨੂੰ ਓਲੰਪਿਕਸ ਤੱਕ ਲੈ ਕੇ ਜਾਣਾ ਹੈ, ਤਾਂ ਬਹੁਤ ਇੱਕ ਮੀਲ ਪੱਥਰ ਸਾਬਤ ਹੋਏਗੀ ਇਹ ਫਿਲਮ, ਕਿਉਂਕਿ ਜਦੋਂ ਤੱਕ ਕਿਸੇ ਖੇਡ ਦੇ ਵਿੱਚ ਕੋਈ ਗਲੈਮਰ ਨਹੀਂ ਆਉਂਦਾ, ਔਰ ਅੱਜ ਦਾ ਜਿਹੜਾ ਯੁੱਗ ਹੈ, ਚਾਹੇ ਉਹ ਸੋਸ਼ਲ ਮੀਡੀਆ ਦਾ ਯੁੱਗ ਹੈ ਜਾਂ ਜਿਹੜਾ ਸਾਡਾ ਯੂਥ ਹੈ, ਉਹ ਫਿਲਮਾਂ ਤੋਂ ਬਹੁਤ ਪ੍ਰਭਾਵਿਤ ਹੁੰਦਾ ਹੈ। ਤਾਂ ਇਹਨਾਂ ਦੀ ਟੀਮ ਨੇ ਇਸ ਫਿਲਮ ਦੇ ਰਾਹੀਂ ਜੋ ਇੱਕ ਸੰਦੇਸ਼ ਦਿੱਤਾ ਹੈ ਕਿ ਇੱਕ ਅੱਛੀ ਯੁੱਧ ਕਲਾ ਹੈ ਔਰ ਇਸ ਦੇ ਨਾਲ ਅਸੀਂ ਆਪਣੇ ਸੈਲਫ ਡਿਫੈਂਸ ਨੂੰ ਕਿਵੇਂ ਸਿੱਖ ਸਕਦੇ ਹਾਂ ਔਰ ਘੱਟੋ ਘੱਟ ਇਸ ਦੇ ਜ਼ਰੀਏ ਪੂਰੇ ਸਿੱਖ ਜਗਤ ਨੂੰ, ਜਿਨ੍ਹਾਂ ਨੂੰ ਅਜੇ ਤੱਕ ਗੱਤਕੇ ਸ਼ਬਦ ਦਾ ਨਹੀਂ ਪਤਾ ਜਾਂ ਹੋਰ ਦੇਸ਼ਾਂ ਜਾਂ ਕੌਮਾਂ ਦੇ ਲੋਕਾਂ ਨੂੰ, ਉੱਥੇ ਤੱਕ ਵੀ ਚੀਜ਼ ਪਹੁੰਚੇਗੀ। ਸੋ ਅੱਜ ਸਕੂਲ ਦੇ ਵਿੱਚ ਇਸ ਲਈ ਬੁਲਾਇਆ ਕਿਉਂਕਿ ਮੇਰੀ ਜ਼ਿੰਦਗੀ ਦਾ ਵੀ ਇਹੀ ਉਦੇਸ਼ ਹੈ ਕਿ ਗੱਤਕੇ ਨੂੰ ਘਰ ਘਰ ਪਹੁੰਚਾਇਆ ਜਾਵੇ, ਤੇ that's why ਅੱਜ ਇਸ ਟੀਮ ਨੂੰ ਬੁਲਾਇਆ ਹੈ ਔਰ ਇਹਨਾਂ ਦਾ ਅਸੀਂ ਸ਼ੁਕਰਗੁਜ਼ਾਰ ਵੀ ਹਾਂ ਕਿ ਸਾਡੇ ਸੱਦੇ ਤੇ ਇੱਥੇ ਪਹੁੰਚੇ।
ਸਰ, ਤੁਸੀਂ ਵੀ ਗੱਤਕੇ ਦੀ ਨੈਸ਼ਨਲ ਲੈਵਲ ਤੇ ਟੀਮਾਂ ਲੈ ਕੇ ਗਏ ਹੋ, ਜਿੱਤ ਕੇ ਵੀ ਆਈਆਂ ਟੀਮਾਂ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਖੇਡ ਦਾ ਜਿਵੇਂ ਪਹਿਲਾਂ ਕਿਹਾ ਕਿ ਕਿਸੇ ਸਮੇਂ ਖੇਡ ਸਿਰਫ ਨਗਰ ਕੀਰਤਨਾਂ 'ਚ ਖੇਡੀ ਜਾਂਦੀ ਸੀ, ਅੱਜ ਇਹ ਖੇਡ ਦੇਸ਼ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਵੱਖ-ਵੱਖ ਪਲੇਟਫਾਰਮ ਤੇ, ਭਾਵੇਂ ਖੇਲੋ ਇੰਡੀਆ ਹੋਵੇ, ਭਾਵੇਂ ਉਹ ਨੈਸ਼ਨਲ ਗੇਮਸ ਹੋਣ, ਭਾਵੇਂ SGFI games ਹੋਣ, ਭਾਵੇਂ AIU ਹੋਣ, ਸਾਰੇ ਪਲੇਟਫਾਰਮ ਤੇ ਖੇਡੀ ਜਾ ਰਹੀ। ਤੇ ਜਿਵੇਂ ਮੈਂ ਕਿਹਾ ਕਿ ਖੇਡ ਦੀ ਪ੍ਰਮੋਸ਼ਨ ਦੇ ਲਈ ਜਿਹੜਾ ਇਸ ਨੂੰ ਫਿਲਮ ਦੇ ਰੂਪ ਦੇ ਵਿੱਚ ਅੱਗੇ ਹੋਰ ਵਧਾਉਣਾ ਇੱਕ ਸ਼ਲਾਘਾਯੋਗ ਉਪਰਾਲਾ ਹੈ। ਤੇ ਤਾਂ ਹੀ ਮੈਂ ਤੇ ਮੇਰੀ ਸਮੁੱਚੀ ਟੀਮ ਗੱਤਕਾ ਫੈਡਰੇਸ਼ਨ ਆਫ ਇੰਡੀਆ ਇਹਨਾਂ ਦੇ ਨਾਲ ਆ ਤੇ ਪੂਰੀ ਕੋਸ਼ਿਸ਼ ਕਰਾਂਗੇ ਕਿ ਘਰ ਘਰ ਤੱਕ ਇਹ ਫਿਲਮ ਵੀ ਪਹੁੰਚੇ ਔਰ ਇੱਕ ਅੱਛੇ, ਕਿਉਂਕਿ ਬੜੀ ਅੱਛੀ ਇੱਕ ਐਕਸ਼ਨ ਮੂਵੀ ਹੈ, ਰੋਮਾਂਟਿਕ ਐਕਸ਼ਨ ਮੂਵੀ ਹੈ ਔਰ ਪੂਰੇ ਪਰਿਵਾਰ 'ਚ ਬੈਠ ਕੇ ਦੇਖਣ ਵਾਲੀ ਇਹ ਫਿਲਮ ਹੈ। ਤੇ ਸਾਰਿਆਂ ਨੂੰ ਅਪੀਲ ਵੀ ਕਰਾਂਗੇ ਕਿ ਘੱਟੋ ਘੱਟ ਇਹ ਫਿਲਮ ਜ਼ਰੂਰ ਸਾਰੇ ਦੇਖਣ।
Thank you. ਪਹੁੰਚੀ ਹੈ ਜੀ ਮਾਛੀਵਾੜਾ ਸਾਹਿਬ ਦੇ ਨਜ਼ਦੀਕ ਖਾਲਸਾ ਸਕੂਲ ਦੇ ਵਿੱਚ ਜੀ। ਹਾਂਜੀ। ਤੇ ਜੱਟਾ ਡੋਲੀ ਨਾ ਫਿਲਮ ਦੀ ਪ੍ਰਮੋਸ਼ਨ ਦੇ ਲਈ ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲੇ ਤੇ ਮੈਂ ਤੂਰ ਸਾਹਿਬ ਦਾ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ, ਕਿਉਂਕਿ ਇਹ ਆਪ ਖੁਦ ਵੀ ਗੱਤਕੇ ਨੂੰ ਬਹੁਤ ਅੱਗੇ ਪ੍ਰਮੋਟ ਕਰ ਰਹੇ ਨੇ ਔਰ ਗੱਤਕੇ ਦੀਆਂ ਖੇਡਾਂ ਖੇਡਦੇ ਰਹੇ ਨੇ ਔਰ ਖਿਡਾ ਰਹੇ ਨੇ ਲੋਕਾਂ ਨੂੰ। ਤੇ ਨੈਸ਼ਨਲ ਓਲੰਪਿਕ ਗੇਮ ਦੇ ਅੰਦਰ ਵੀ ਲਿਜਾਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਤੇ ਸਾਨੂੰ ਬੜੀ ਖੁਸ਼ੀ ਹੋਈ ਕਿ ਵੀ ਅਸੀਂ ਇੱਥੇ ਆਏ ਹਾਂ ਤੇ ਇਹਨਾਂ ਨੇ ਸਾਡਾ ਬਹੁਤ ਸਤਿਕਾਰ ਕੀਤਾ ਕਿ ਵੀ ਤੁਸੀਂ ਇਸ ਚੀਜ਼ ਨੂੰ ਅੱਗੇ ਬੜ੍ਹਾਵਾ ਦਿੱਤਾ ਹੈ। ਅਸੀਂ ਵੀ ਚਾਹੁੰਦੇ ਸੀ ਵੀ ਗੁਰੂ ਸਾਹਿਬਾਂ ਦੀਆਂ ਜਿਹੜੀਆਂ ਦਿੱਤੀਆਂ ਹੋਈਆਂ ਦਾਤਾਂ ਨੇ, ਜਿਹੜੀਆਂ ਵੀ ਚੀਜ਼ਾਂ ਦੱਸੀਆਂ ਨੇ ਗੁਰੂ ਸਾਹਿਬਾਂ ਨੇ, ਚਾਹੇ ਉਹ ਆਪਣੇ ਸੈਲਫ ਡਿਫੈਂਸ ਵਾਸਤੇ ਹੈ, ਚਾਹੇ ਸਾਡੀ ਸਿੱਖਿਆ ਲਈ ਹੈ, ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਉਹਨਾਂ ਚੀਜ਼ਾਂ ਨੂੰ ਅਸੀਂ ਅੱਗੇ ਲੈ ਕੇ ਆਈਏ। ਦੇਖੋ, ਹਰੇਕ ਬੰਦਾ ਅਗਰ ਕੱਲਾ ਕੱਲਾ ਬੰਦਾ ਜਦੋਂ ਕੋਸ਼ਿਸ਼ ਕਰੇਗਾ ਨਾ ਕਿਸੇ ਚੀਜ਼ ਨੂੰ ਕਰਨ ਦੀ, ਚੰਗੀਆਂ ਚੀਜ਼ਾਂ ਕਰਨ ਦੀ, ਗੁਰੂ ਸਾਹਿਬ ਦੀਆਂ ਦਿੱਤੀਆਂ ਹੋਈਆਂ ਜਿੰਨੀਆਂ ਚੀਜ਼ਾਂ ਨੇ, ਜਿੰਨੀਆਂ ਦੱਸੀਆਂ ਚੀਜ਼ਾਂ ਨੇ, ਉਹਨਾਂ ਨੂੰ ਕਰਨ ਦੀ ਕੋਸ਼ਿਸ਼ ਕਰੇਗਾ, ਕੱਲਾ ਕੱਲਾ ਬੰਦਾ ਜਦੋਂ ਕਰੇਗਾ ਤੇ ਸਾਰੇ ਜਾਣੇ 'ਚ ਆਟੋਮੈਟਿਕ ਪਹੁੰਚੇਗੀ, ਕਿਉਂਕਿ ਹਰੇਕ ਬੰਦਾ ਦੂਜੇ ਨੂੰ ਦੇਖ ਕੇ ਆਪਣੇ ਆਪ ਨੂੰ ਬਦਲਦਾ। ਜਦੋਂ ਦੂਜੇ ਜਣਾ ਸਾਹਮਣੇ ਵਾਲਾ ਉਸ ਚੀਜ਼ ਨੂੰ ਕਰਦਾ ਤੇ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਆਪਣੇ ਅੰਦਰ ਵੀ ਬਦਲਾਅ ਲਿਆਈਏ। ਤੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਜੀ। ਔਰ ਅਸੀਂ ਤੇ ਇੱਕ ਕੋਸ਼ਿਸ਼ ਕੀਤੀ ਸਾਡੀ ਪੂਰੀ ਟੀਮ ਨੇ ਕਿ ਅਸੀਂ ਇਸ ਗੱਤਕੇ ਨੂੰ, ਸਾਰਿਆਂ ਨੇ ਜਿਹੜੀ ਮਿਹਨਤ ਕੀਤੀ ਗੱਤਕੇ ਨੂੰ ਅੱਗੇ ਲਿਆਉਣ ਦੀ, ਗੱਤਕੇ ਨੂੰ ਪੇਸ਼ ਕਰਨ ਦੀ, ਔਰ ਗੱਤਕੇ ਨੂੰ ਜਿਸ ਤਰੀਕੇ ਨਾਲ ਅਸੀਂ ਫਿਲਮ ਦੇ ਅੰਦਰ ਦਿਖਾਇਆ ਕਿ ਗੱਤਕਾ ਸਾਡਾ ਕੀ ਚੀਜ਼ ਹੈ, ਕਿ ਗੱਤਕੇ ਦੇ ਨਾਲ ਅਸੀਂ ਆਪਣੀ ਰੱਖਿਆ ਤੇ ਕਰਨੀ ਕਰਨੀ ਹੈ, ਨਾਲ ਦੂਜਿਆਂ ਦੀ ਰੱਖਿਆ ਵੀ ਕਰਨੀ ਹੈ। ਛੇਵੇਂ ਗੁਰੂ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੱਤਕੇ ਦੀ ਸ਼ੁਰੂਆਤ ਕੀਤੀ ਸੀ। ਗੱਤਕਾ ਜਿਹੜਾ ਕਿ ਇੱਕ ਸੋਟੀ ਦਾ ਨਾਮ ਹੈ, ਪਰ ਉਹਨਾਂ ਨੇ ਗੱਤਕੇ ਦੀ ਖੇਡ ਨੂੰ ਬਈ ਆਪਣੇ ਆਪ ਨੂੰ ਕਿੱਦਾਂ ਬਚਾਉਣਾ ਹੈ, ਉਹਦੇ ਛੇਵੇਂ ਗੁਰੂ ਆਪਣੇ ਸਾਹਿਬਾਨ ਨੇ ਦੱਸਿਆ ਸੀਗਾ। ਫਿਰ 10ਵੇਂ ਗੁਰੂ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ ਅਨੇਕਾਂ ਸ਼ਸਤਰਾਂ ਨੂੰ ਵਿੱਚ ਸ਼ਾਮਿਲ ਕੀਤਾ, ਸਿੱਖ ਸ਼ਸਤਰ ਵਿੱਦਿਆ ਦਾ ਨਾਮ ਦਿੱਤਾ, ਜਿਹਨੂੰ ਅੱਜ ਸਿੱਖ ਮਾਰਸ਼ਲ ਆਰਟ ਦੇ ਨਾਂ ਤੋਂ ਜਾਣਿਆ ਜਾਂਦਾ ਹੈ। ਤੇ ਮੈਂ ਆਪ ਸਭ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਇਹ ਵਾਲਾ ਸੰਦੇਸ਼ਾ ਜਗ੍ਹਾ ਜਗ੍ਹਾ ਤੱਕ ਸਾਡੇ ਇਸ ਸੰਦੇਸ਼ੇ ਨੂੰ ਪਹੁੰਚਾ ਰਹੇ ਹੋ ਕਿ ਹਰੇਕ ਇਨਸਾਨ ਦੇ ਅੰਦਰ ਜਦ ਤੱਕ ਕਿਸੇ ਚੀਜ਼ ਨੂੰ ਪਤਾ ਹੀ ਨਹੀਂ ਹੋਏਗਾ ਵੀ ਅਸੀਂ ਕੀ ਕਰਨਾ, ਕੀ ਨਹੀਂ ਕਰਨਾ, ਤੇ ਉਹ ਤਦ ਤੱਕ ਉਹ ਕੁਝ ਕਰੇਗਾ ਨਹੀਂ। ਤੁਸੀਂ ਉਸ ਸੰਦੇਸ਼ੇ ਨੂੰ ਸਾਡੇ ਦੁਨੀਆ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੋ ਔਰ ਤੁਹਾਡਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਉਸ ਚੀਜ਼ਾਂ ਨੂੰ ਅੱਗੇ ਤੱਕ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹੋ।
ਫਿਲਮ ਦੇ ਵਿੱਚ ਕੀ ਖਾਸ ਆ ਜੀ?
ਫਿਲਮ ਦੇ ਅੰਦਰ ਦੇਖੋ ਜੀ, ਸਭ ਤੋਂ ਪਹਿਲੀ ਤਾਂ ਮੈਂ ਹੁਣ ਇਹੀ ਦੱਸੀ ਹੈ ਕਿ ਗਤਕੇ ਨੂੰ ਅਸੀਂ ਮੇਨ ਚੀਜ਼ ਰੱਖਿਆ ਹੈ ਤੇ ਇੱਕ ਇਨਸਾਨ ਜਿਹੜਾ ਹੈ ਕਿ ਕਿਸ ਤਰ੍ਹਾਂ, ਦੇਖੋ, ਇੱਕ ਪਰਿਵਾਰਿਕ ਸਟੋਰੀ ਹੈ, ਉਹ ਤੁਸੀਂ ਫਿਲਮ 'ਚ ਦੇਖੋਗੇ ਤੇ ਜ਼ਿਆਦਾ ਪਤਾ ਲੱਗੇਗਾ। ਤੇ ਉਸ ਚੀਜ਼ ਦਾ ਮੈਂ ਪੂਰਾ ਖੁਲਾਸਾ ਨਹੀਂ ਕਰਾਂਗਾ, ਕਿਉਂਕਿ ਅਗਰ ਸਾਰੀ ਗੱਲ ਇੱਥੇ ਦੱਸਤੀ ਤੇ ਫਿਰ ਉੱਥੇ ਦੇਖਣ ਕੋਈ ਨਹੀਂ ਜਾਏਗਾ। ਠੀਕ ਹੈ, ਤੇ ਤੁਸੀਂ ਕੀ ਕਰਨਾ ਹੈ ਕਿ 5 ਜਨਵਰੀ 2024 ਨੂੰ ਸਿਨੇਮਾ ਘਰਾਂ 'ਚ ਆਪਣੇ ਜਾ ਕੇ ਫਿਲਮ ਦੇਖਣੀ ਹੈ ਔਰ ਇਸ ਫਿਲਮ ਦੇ ਅੰਦਰ ਖਾਸ ਗੱਲ ਕੀ ਹੈ, ਉਹ ਤੁਸੀਂ ਆਪ ਦੱਸੋਗੇ ਤੇ ਸਾਨੂੰ ਜ਼ਿਆਦਾ ਅੱਛਾ ਲੱਗੇਗਾ।
ਕਿਸ ਤਰ੍ਹਾਂ ਤੁਹਾਨੂੰ ਲੱਗਿਆ ਜੀ?
ਜੀ, ਫਿਲਮ ਜੱਟਾ ਡੋਲੀ ਨਾ ਦੇ ਵਿੱਚ ਮੈਂ ਮੇਨ ਲੀਡ ਪਲੇ ਕਰ ਰਿਹਾ। ਮੇਰਾ ਕਿਰਨਦੀਪ ਰਾਇਤ ਮੇਰਾ ਨਾਂ ਹੈ।
ਹਾਂਜੀ।
ਔਰ ਮੈਨੂੰ ਬਹੁਤ ਪ੍ਰਾਊਡ ਫੀਲਿੰਗ ਹੈ, ਬੜਾ ਮਾਣ ਹੁੰਦਾ ਆਪਣੇ ਉੱਤੇ ਕਿ ਅਸੀਂ ਇੱਕ ਇਹੋ ਜਿਹੇ ਟੌਪਿਕ ਦੇ ਉੱਤੇ ਮੈਂ ਫਿਲਮ ਕਰ ਰਿਹਾ ਜਿਹੜਾ ਟੌਪਿਕ ਹਜੇ ਤੱਕ ਪੰਜਾਬ ਇੰਡਸਟਰੀ ਨੇ ਨਹੀਂ ਚੱਕਿਆ।
ਬਿਲਕੁਲ।
ਔਰ ਕਿਸੇ ਹੱਦ ਤੱਕ ਮੈਂ ਕਹਾਂ ਕਿ ਪੰਜਾਬ ਫਿਲਮ ਇੰਡਸਟਰੀ ਨੇ ਖਿਲਾਫਤ ਵੀ ਕੀਤੀ ਮੇਰੀ ਜਦੋਂ ਮੈਂ ਇਹ ਟੌਪਿਕ ਚੱਕਿਆ ਸੀਗਾ, ਕਹਿੰਦੇ ਕਿ ਤੁਸੀਂ ਗਲਤ ਟੌਪਿਕ ਚੱਕਿਆ, ਇਹ ਟੌਪਿਕ ਕਮਰਸ਼ੀਅਲ ਨਹੀਂ ਹੈ। ਪਰ ਕਿਉਂਕਿ ਇਹ ਟੌਪਿਕ ਮੇਰੇ ਦਿਲ ਦੇ ਨੇੜੇ ਹੈ, ਮੈਂ ਆਪ ਗੱਤਕੇ ਦਾ ਖਿਡਾਰੀ ਵੀ ਹਾਂ, ਤੇ ਮੈਂ ਚਾਹੁੰਦਾ ਸੀਗਾ ਕਿ ਕੁਛ ਇੱਦਾਂ ਦੀ ਫਿਲਮ ਬਣੇ ਜਿਹੜੀ ਗੱਤਕੇ ਨੂੰ ਪ੍ਰਮੋਟ ਕਰੇ। ਗੱਤਕਾ ਜਿਹੜਾ ਹੈ ਉਹ ਆਪਣੇ ਕਿਸੇ ਵੀ ਰਿਲੀਜਨ ਨੂੰ ਲੈ ਕੇ ਸੀਮਤ ਨਹੀਂ ਆ, ਜਿੱਦਾਂ ਸਿੱਖੀ ਸਾਡੀ ਕਿਸੇ ਰਿਲੀਜਨ ਨੂੰ ਲੈ ਕੇ ਸੀਮਤ, ਆਪਣੇ ਲੋਕਾਂ ਤੱਕ ਲੈ ਕੇ ਸੀਮਤ ਨਹੀਂ ਆ। ਹਰ ਧਰਮ ਦਾ ਬੰਦਾ ਗੱਤਕਾ ਸਿੱਖ ਸਕਦਾ, ਸਿੱਖਣਾ ਚਾਹੀਦਾ ਹੈ। ਬੜਾ ਅੱਛਾ ਫਾਰਮ ਆਫ ਸੈਲਫ ਡਿਫੈਂਸ ਆ ਔਰ ਫਿਜ਼ੀਕਲ ਵਰਕਆਊਟ ਆ।
ਜੀ ਜੀ।
ਔਰ ਗੱਤਕਾ ਜਿਹੜਾ ਹੁਣੀ, ਜਿੱਦਾਂ ਤੁਹਾਨੂੰ ਗੱਤਕੇ ਦੇ ਬਾਰੇ ਸਾਰੀ ਚੀਜ਼ਾਂ ਤੂਰ ਸਾਹਿਬ ਨੇ ਵੀ ਦੱਸੀਆਂ ਕਿ ਨੈਸ਼ਨਲ ਗੇਮਸ 'ਚ ਵੀ ਇਨਰੋਲ ਹੋ ਗਿਆ ਤੇ ਖਿਡਾਰੀਆਂ ਦਾ ਸਟੇਟਸ, ਉਹ ਨੈਸ਼ਨਲ ਚੈਂਪੀਅਨਸ ਕਹਾਉਣ ਲੱਗ ਗਏ ਨੇ ਹੁਣ, ਸਾਡੇ ਲਈ ਬੜੀ ਮਾਣ ਦੀ ਗੱਲ ਆ। ਤੇ ਉਹ ਤੋਂ ਵੀ ਵੱਡੀ ਮਾਣ ਦੀ ਗੱਲ ਮੇਰੇ ਲਈ ਇਹ ਆ ਕਿ ਮੈਂ ਇਸ ਫਿਲਮ ਵਿੱਚ ਕੰਮ ਕਰ ਰਿਹਾ ਜੋ ਵਗਦੇ ਰੁੱਖ ਤੋਂ ਵਿਪਰੀਤ ਗੱਲ ਆ, ਤੇ ਮੈਨੂੰ ਮਾਣ ਹੈ ਕਿ ਮੈਨੂੰ ਸੁਭਾਗਿਆ ਮਿਲਿਆ ਇਹ ਸਭ ਕੰਮ ਕਰਨ ਦਾ, ਇਸ ਫਿਲਮ ਦੇ ਵਿੱਚ ਰੋਲ ਕਰਨ ਦਾ।
ਜੀ ਜੀ। ਇੱਕ ਸੱਭਿਆਚਾਰ ਨੂੰ ਲੈ ਕੇ ਜਿਹੜੀਆਂ ਫਿਲਮਾਂ ਬਣਦੀਆਂ ਨੇ, ਜੀ। ਪਿੱਛੇ ਜਿਹੇ ਅਰਦਾਸ ਆਈ।
ਜੀ ਜੀ।
ਉਸ ਤੋਂ ਬਾਅਦ ਮਸਤਾਨੇ ਆਈ।
ਜੀ।
ਤੇ ਤੁਹਾਨੂੰ ਹੁਣ ਲੱਗਦਾ ਕਿ ਪੰਜਾਬੀ ਸਿਨੇਮਾ ਇੱਕ ਮੈਸੇਜ ਭਰਪੂਰ ਜਿਹੜੀਆਂ ਫਿਲਮਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਵੇਂ ਹੁਣ ਤੁਸੀਂ ਇਸ ਵਾਰ ਜਿਹੜੀ ਗੱਤਕੇ ਤੇ ਸ਼ੁਰੂਆਤ ਕੀਤੀ ਹੋਈ ਹੈ ਫਿਲਮ ਦੀ?
ਜੀ, ਸਾਡਾ ਪੰਜਾਬ ਦਾ ਜੋ ਇਤਿਹਾਸ ਹੈ ਬਹੁਤ ਰਿਚ ਆ। ਅਗਰ ਅਸੀਂ ਇਤਿਹਾਸ ਦੇ ਪੰਨੇ ਖੋਲ੍ਹੀਏ, ਇੰਨੀ ਕੁ ਸ਼ਲਾਘਾਯੋਗ, ਇੰਨੀ ਕੁ ਮੈਂ ਕਹਿੰਦਾ ਅਨਬਿਲੀਵੇਬਲ ਚੀਜ਼ਾਂ ਦੱਬੀਆਂ ਪਈਆਂ, ਜੇ ਉੱਤੇ ਇੱਕ ਇੱਕ ਪੰਨੇ ਦੇ ਉੱਤੇ ਅਸੀਂ ਫਿਲਮ ਬਣਾਈਏ ਤੇ ਇੱਕ ਇੱਕ, ਦੋ ਦੋ, ਤਿੰਨ ਤਿੰਨ ਫਿਲਮਾਂ ਬਣ ਸਕਦੀਆਂ। ਪਰ ਸਾਡੀ ਆਡੀਅੰਸ ਤਾਂ ਮੈਚੁਰ ਹੋ ਚੁੱਕੀ ਹੈ, ਪਰ ਮੈਂ ਸਮਝਦਾ ਕਿ ਸਾਡੀ ਜਿਹੜੀ ਇੰਡਸਟਰੀ ਅਜੇ ਇੰਨੀ ਮੈਚੁਰ ਨਹੀਂ ਹੋਈ। ਸਾਡੀ ਪੰਜਾਬ ਫਿਲਮ ਇੰਡਸਟਰੀ ਜਿਹੜੀ ਹੈ ਉਹ ਜ਼ਿਆਦਾਤਰ ਕੋਸ਼ਿਸ਼ ਕਰਦੀ ਹੈ ਕਿ ਪੰਜਾਬੀ ਦੇ ਵਿੱਚ ਕਾਮੇਡੀ ਫਿਲਮਾਂ ਹੀ ਲੈ ਕੇ ਆਵੇ। ਤੇ ਕੀ ਅਸੀਂ ਪੰਜਾਬੀ ਜਿਹੜੇ ਆ ਸਿਰਫ ਕਾਮੇਡੀ ਫਿਲਮਾਂ ਕਰਨ ਵਾਸਤੇ ਹਾਂ? ਹੋਰ ਅਸੀਂ ਬਾਹਰਲੀ ਸਟੇਟਾਂ 'ਚ ਜਾ ਕੇ ਕਹਿੰਦੇ ਹਾਂ ਤੇ ਲੋਕੀ ਸਾਨੂੰ ਸਿਰਫ ਇਸੀ ਤਰ੍ਹਾਂ ਗੱਲ ਨੂੰ ਜਾਣਦੇ ਆ ਕਿ ਪੰਜਾਬ ਕੀ ਹੈ, ਪੰਜਾਬੀ ਫਿਲਮੇਂ ਜੋ ਹੋਤੀ ਹੈ ਨਾ, उसमें हंसी बड़ी आती है। ਤੇ ਕੀ ਅਸੀਂ ਆਪਦੇ ਉੱਤੇ ਹੱਸਣ, ਆਪਣੀ ਹੱਸੀ ਉਡਾਉਣ ਵਾਸਤੇ ਹੈਗੇ ਹਾਂ?
ਜਦ ਕਿ ਕਿਰਦਾਰ ਹਾਸਿਆਂ ਵਾਲੇ ਨੇ।
ਸਾਡੇ ਹਾਸਿਆਂ ਦੇ ਲਾਗੇ ਤਾਗੇ ਵੀ ਨਹੀਂ ਹੈਗੇ। ਤੇ ਮੈਨੂੰ ਇਹ ਲੱਗਦਾ ਕਿ ਸਾਨੂੰ ਆਪਣੇ ਕਲਚਰ ਨੂੰ, ਆਪਣੇ ਹਿਸਟਰੀ ਨੂੰ ਜਿਹੜਾ ਹੋਰ ਫਲੋਰਨਾ ਚਾਹੀਦਾ। ਆਡੀਅੰਸ ਵੀ ਕਿਤੇ ਨਾ ਕਿਤੇ ਇਹੀ ਦੇਖਣਾ ਚਾਹੁੰਦੀ ਹੈ।
ਜੀ।
ਸੈਂਸਿਟਿਵ ਫਿਲਮਾਂ ਜਿਹੜੀਆਂ ਆਪਣੀਆਂ ਪੰਜਾਬ ਦੇ ਵਿੱਚ ਹੁਣ ਬਣਨੀਆਂ ਸ਼ੁਰੂ ਹੋਈਆਂ ਕਿਤੇ ਨਾ ਕਿਤੇ ਜਿਹੜੀਆਂ ਬਾਲੀਵੁੱਡ ਦੀਆਂ ਫਿਲਮਾਂ ਬਣਦੀਆਂ ਨੇ ਜੀ ਬੰਬੇ ਤੋਂ, ਉਹਨਾਂ ਦੇ ਵਿੱਚ ਜੇ ਕੋਈ ਸਰਦਾਰ ਕਿਰਦਾਰ ਦਿਖਾਇਆ ਜਾਂਦਾ ਹੈ ਤਾਂ ਬੜਾ ਉਹ ਕਮੇਡੀ, ਬੜਾ ਜਾਣੀ ਕਿ ਪਛੜਿਆ ਜਿਹਾ, ਜਿਵੇਂ ਸੰਤਾ ਬੰਤਾ.com ਤੇ ਕੁਛ ਉਹਨਾਂ ਨੇ ਇਸ ਤਰ੍ਹਾਂ ਦੇ ਕਾਮੇਡੀ ਉਹਨਾਂ ਨੇ ਚੁਟਕਲੇ ਬਣਾ ਦਿੱਤੇ।
ਜੀ। ਜੀ, ਜੀ।
ਕਿ ਉੱਥੇ ਕਈ ਵਾਰ ਦੇਖ ਕੇ ਇਸ ਤਰ੍ਹਾਂ ਨਹੀਂ ਲੱਗਦਾ ਕਿ ਇਹ ਪਤਾ ਨਹੀਂ ਕਿਹੜੇ ਪੰਜਾਬੀਆਂ ਨੂੰ ਲੈ ਕੇ ਫਿਲਮਾਂ ਬਣਾਉਂਦੇ ਨੇ, ਕਿਹੜੇ ਸਰਦਾਰਾਂ ਨੂੰ ਲੈ ਕੇ ਫਿਲਮਾਂ ਬਣਾਉਂਦੇ ਨੇ, ਜਦ ਕਿ ਉੱਦਾਂ ਦੇ ਤਾਂ ਕਿਰਦਾਰ ਨਹੀਂ ਹੈਗੇ ਇੱਥੋਂ ਦੇ?
ਬੜੀ ਅਫਸੋਸਜਨਕ ਗੱਲ ਹੈ, ਪਰ ਕਹਿਣ ਨੂੰ ਮੰਨਣੀ ਪੈਣੀ ਕਿ ਗੱਲ ਸੱਚ ਆ, ਕਿਉਂਕਿ ਇਦਾਂ ਦਾ ਹੁੰਦਾ ਹੈ ਬਾਲੀਵੁੱਡ ਫਿਲਮ ਇੰਡਸਟਰੀ ਦੇ ਵਿੱਚ। ਮੈਂ ਸਮਝਦਾ ਕਿ ਕਿਤੇ ਨਾ ਕਿਤੇ ਪੰਜਾਬ ਫਿਲਮ ਇੰਡਸਟਰੀ ਦੀ ਰਿਸਪੌਂਸਿਬਿਲਿਟੀ ਆ ਕਿ ਅਸੀਂ ਬੰਬੇ ਨੂੰ ਦੱਸੀਏ ਔਰ ਪੂਰੇ ਦੇਸ਼ ਨੂੰ ਔਰ ਪੂਰੇ ਵਰਲਡ ਨੂੰ ਦੱਸੀਏ ਕਿ ਸਾਡੇ ਜਿਹੜੇ ਪੰਜਾਬੀ ਲੋਕ ਨੇ, ਸਿੱਖ ਜਿਹੜੀ ਆਪਣੀ ਕੌਮ ਆ, ਉਹ ਹਾਸੇ ਖੇਡਿਆਂ ਦੇ ਮੁਹਤਾਜ ਨਹੀਂ ਹੈਗੀ ਇਕੱਲੀ। ਅਸੀਂ ਜਿਹੜੇ ਹੈਗੇ ਆ ਯੋਧਿਆਂ ਦੀ ਕੌਮ ਤੋਂ ਆਉਂਦੇ ਆ, ਸਾਡਾ ਇਤਿਹਾਸ ਗਵਾਹ ਇਸ ਚੀਜ਼ ਦਾ, ਤੇ ਸਾਨੂੰ ਉਹੋ ਜਿਹੀ ਚੀਜ਼ਾਂ ਉਹਨਾਂ ਦੇ ਮੂਹਰੇ ਰੱਖਣੀ ਚਾਹੀਦੀਆਂ ਕਿ ਅਸੀਂ ਜਦ ਕਿਸੇ ਨਾਲ ਖੜਦੇ ਹਾਂ ਤੇ ਫਿਰ ਜੀ ਜਾਨ ਨਾਲ ਖੜਦੇ ਹਾਂ। ਅਸੀਂ ਹਾਸਿਆਂ ਦੇ ਇਕੱਲੇ ਹਾਸੇ ਦੇ ਪਟਾਰੇ ਪਾਉਣ ਨੂੰ ਨਹੀਂ ਪੈਦਾ ਹੋਏ ਅਸੀਂ। ਅਸੀਂ ਹੋਰ ਬੜੀਆਂ ਚੀਜ਼ਾਂ ਸਾਡੇ ਇਤਿਹਾਸ ਦੇ ਵਿੱਚ ਨੇ। ਅਸੀਂ ਇੰਨੇ, ਸਾਡਾ ਰਿਲੀਜਨ ਜਿਹੜਾ ਉਹ ਰਿਸ਼ਤਿਆਂ ਨੂੰ ਇੰਨਾ ਸਮਝਦਾ, ਅਸੀਂ ਭਾਈਚਾਰੇ ਨੂੰ ਇੰਨਾ ਸਮਝਦੇ ਹਾਂ, ਅਸੀਂ ਪਿਆਰ ਨੂੰ ਇੰਨਾ ਸਮਝਦੇ ਹਾਂ, ਅਸੀਂ ਗੁੱਸੇ ਨੂੰ ਇੰਨਾ ਸਮਝਦੇ ਹਾਂ। ਅਸੀਂ ਕੋਈ ਹਾਸਿਆਂ ਦੇ ਪਟਾਰੇ ਇਕੱਲੇ ਨਹੀਂ ਸਮਝਦੇ। ਸਾਡੀ ਜਿਹੜੀ ਆਡੀਅੰਸ ਆ, ਸਾਡਾ ਇਤਿਹਾਸ ਬਹੁਤ ਉੱਚਾ ਉਹ ਤੋਂ। ਜੀ।
ਜੀ ਮੈਮ, ਆਪਣਾ ਗੁੱਡ ਨੇਮ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਭ ਗਰੇਵਾਲ ਤੇ ਅੱਜ ਅਸੀਂ ਆਏ ਹਾਂ ਮਾਛੀਵਾੜਾ ਸਾਹਿਬ ਤੇ thank you so much sir, Toor sir ਦਾ ਬਹੁਤ thanks ਕਿ ਜਿਨ੍ਹਾਂ ਨੇ ਸਾਨੂੰ ਇਨਵਾਈਟ ਕੀਤਾ ਸਾਰੀ ਟੀਮ ਨੂੰ, ਤੇ ਬਹੁਤ ਵਧੀਆ ਲੱਗਿਆ ਜਾ ਕੇ ਸਾਰੇ ਬੱਚਿਆਂ ਨਾਲ ਮਿਲ ਕੇ। ਖਾਲਸਾ ਪਬਲਿਕ ਸਕੂਲ ਵਿੱਚ ਆਏ ਹਾਂ ਅਸੀਂ ਆਪਣੀ ਮੂਵੀ ਦੀ ਪ੍ਰਮੋਸ਼ਨ ਕਰਨ ਲਈ ਜੀ।
ਤੇ ਮੈਮ, ਇਸ ਫਿਲਮ ਦੇ ਵਿੱਚ ਤੁਸੀਂ ਕਿਰਦਾਰ ਕੀਤਾ ਮੇਨ, ਉਹ ਕਿਸ ਤਰ੍ਹਾਂ ਦਾ?
ਇਹਦੇ ਵਿੱਚ ਮੈਂ ਇੱਕ ਬਹੁਤ ਸਿੰਪਲ ਕੁੜੀ ਦਿਖਾਈ ਆ ਜੋ ਪਿੰਡ ਵਿੱਚ ਤੋਂ ਬਿਲੋਂਗ ਕਰਦੀ ਆ, ਆਪਣੇ ਪੇਰੈਂਟਸ ਨਾਲ ਬਹੁਤ ਜ਼ਿਆਦਾ ਕਨੈਕਟ ਆ ਤੇ ਉਹਨਾਂ ਦੇ ਕਹਿਣੇ ਤੋਂ ਬਾਹਰ ਨਹੀਂ ਹੈਗੀ। ਤੇ ਇਸ ਵਿੱਚ ਕੁਝ ਐਦਾਂ ਦਾ ਇਨਸੀਡੈਂਟ ਹੁੰਦਾ ਕਿ ਮੈਂ, ਕਿਰਨ ਤੇ ਅਸੀਂ ਦੋਨੋਂ ਫਰੈਂਡ ਬਣ ਜਾਂਦੇ ਆ ਤੇ ਇਹਦੇ ਵਿੱਚ ਸਾਡੀ ਬਹੁਤ ਪਿਆਰੀ ਜਿਹੀ ਲਵ ਕੈਮਿਸਟਰੀ ਦਿਖਾਈ ਹੋਈ ਹੈ। ਬਹੁਤ, ਮਤਲਬ ਇਹ ਬਹੁਤ ਡਿਫਰੈਂਟ ਜਿਹੀ ਪਾਰਟ ਆ ਕਿ ਗੱਤਕੇ ਦੇ ਨਾਲ ਲਵ ਸਟੋਰੀ ਮੈਚ ਕੀਤੀ ਅਸੀਂ ਤੇ ਇਹ ਬਹੁਤ ਹੀ ਇੰਟਰਸਟਿੰਗ ਸਾਡਾ ਕਨਸੈਪਟ ਸੀਗਾ ਤੇ ਜੋ ਮੈਨੂੰ ਬਹੁਤ ਵਧੀਆ ਲੱਗਿਆ ਕਿ ਹਜੇ ਤੱਕ ਜੋ ਕਨਸੈਪਟ ਆਇਆ ਨਹੀਂਗਾ ਤੇ ਅਸੀਂ ਉਹ ਲੈ ਕੇ ਆ ਰਹੇ ਹਾਂ। ਤੇ ਮੇਰੀ ਇਹਦੇ ਜੋ ਮੇਰਾ ਹੈਗਾ ਕਰੈਕਟਰ ਹੈਗਾ ਕਿ ਮੈਂ ਆਪਣੇ ਪੇਰੈਂਟਸ ਨਾਲ ਬਹੁਤ ਕਨੈਕਟ ਹਾਂ ਤੇ ਇਹਨਾਂ ਦੇ ਕਹਿਣੇ ਵਿੱਚ ਹਾਂ, ਤੇ ਅੱਗੇ ਜੋ ਸਾਡੀ ਲਵ ਕੈਮਿਸਟਰੀ ਬਣਦੀ ਹੈ ਤੇ ਉਸ ਤੋਂ ਬਾਅਦ ਜੋ ਵੀ ਇਹਨਾਂ ਦਾ ਜਿੱਦਾਂ ਦਾ ਨੇਚਰ ਹੁੰਦਾ ਤੇ ਮੈਂ ਉਹਨਾਂ ਨੂੰ ਕਿੱਦਾਂ ਚੇਂਜ ਕਰਦੀ ਹਾਂ ਤੇ ਇਹਨਾਂ ਨੂੰ ਇਹਨਾਂ ਦੀ ਫੈਮਿਲੀ ਨਾਲ ਕਿੱਦਾਂ ਕਨੈਕਟ ਕਰਦੀ ਹਾਂ।
ਜੀ ਜੀ।
ਮੈਡਮ, ਪਹਿਲਾਂ ਤੁਹਾਡੀ ਪਹਿਲੀ ਫਿਲਮ ਆ ਕਿ ਇਸ ਤੋਂ ਪਹਿਲਾਂ ਵੀ ਕੋਈ ਪਹਿਲਾਂ ਕਈ ਫਿਲਮਾਂ ਆਈਆਂ ਨੇ?
ਤੁਸੀਂ ਕਲੀ ਜੋਟਾ ਦੇਖੀ ਹੋਏਗੀ ਅਗਰ ਜ਼ਿਆਦਾ, ਹਾਂਜੀ, ਤੇ ਹੇਟਰਸ, ਸ਼ਾਵਾ ਨੀ ਗਿਰਧਾਰੀ ਲਾਲ, ਗਿੱਪੀ ਜੀ ਪ੍ਰੋਡਕਸ਼ਨ ਤੋਂ ਸੀਗੀ ਤੇ ਹੇਟਰਸ ਕੀਤੀ ਹੈ ਮੈਂ, ਉਸ ਤੋਂ ਪਹਿਲਾਂ ਖਾਓ ਪੀਓ ਐਸ਼ ਕਰੋ, ਕਾਫੀ ਮੂਵੀਜ਼ ਕੀਤੀਆਂ ਮੈਂ, ਚਿੜੀਆਂ ਦਾ ਚੰਬਾ।
ਬਾਕੀ ਫਿਲਮਾਂ ਤੋਂ ਫਿਲਮ ਦੇ ਵਿੱਚ ਤੁਹਾਨੂੰ ਕੁਝ ਲੱਗਿਆ ਜੀ ਆਪਣੇ ਕਿਰਦਾਰ ਦਾ ਜੀ ਕੁਝ ਜਿਹੜਾ ਅਲੱਗ ਨਿਭਾਇਆ?
ਮੇਰੀ ਐਕਚੁਅਲੀ ਹਮੇਸ਼ਾ ਤੋਂ ਕੋਸ਼ਿਸ਼ ਇਹ ਰਹਿੰਦੀ ਹੈ ਕਿ ਮੈਂ ਜੇ ਕੋਈ ਵੀ ਕਰੈਕਟਰ ਕਰਾਂ ਤਾਂ ਮੈਂ ਕੁਝ ਡਿਫਰੈਂਟ ਲੈ ਕੇ ਆਵਾਂ। ਇਹ ਨਾ ਹੋਵੇ ਕਿ ਮੇਰਾ ਸੇਮ ਕਰੈਕਟਰ ਚੱਲੇ ਜਾਂ ਮੇਰੀ ਸੇਮ, ਲੋਕਾਂ ਨੂੰ ਇਹ ਲੱਗੇ ਕਿ ਪ੍ਰਭ ਨੂੰ ਸੇਮ ਇੱਕੋ ਤਰ੍ਹਾਂ ਦੀ ਐਕਟਿੰਗ ਆਉਂਦੀ ਹੈ ਜਾਂ ਇੱਕੋ ਤਰ੍ਹਾਂ ਦੀ ਡਾਇਲੋਗ ਡਿਲੀਵਰੀ ਆ। ਮੈਨੂੰ ਕੁਛ, ਮੈਂ ਆਪਣਾ ਜਦੋਂ ਕਨਸੈਪਟ ਜੋ ਵੀ ਚੂਜ਼ ਕਰਦੀ ਹਾਂ, ਮੈਨੂੰ ਇਹ ਹੁੰਦਾ ਕਿ ਸਕ੍ਰਿਪਟ ਜੋ ਵੀ ਹੋਵੇ ਕਿ ਮੇਰਾ ਉਹਦੇ ਵਿੱਚ ਕੀ ਆ, ਕਿ ਮੇਰਾ ਡਿਫਰੈਂਟ ਉਹਦੇ ਵਿੱਚ ਕੁਛ ਦਿਖ ਰਿਹਾ ਵਾ ਕਰੈਕਟਰ, ਤੇ ਮੈਂ ਇਸ ਲਈ ਮੈਂ ਸਕ੍ਰਿਪਟ ਅਲੱਗ ਚੂਜ਼ ਕਰਦੀ ਹਾਂ।
ਕਿਸ ਤਰ੍ਹਾਂ ਦਾ ਲੱਗਿਆ ਜੀ ਸਕੂਲ ਦੇ ਵਿੱਚ ਆਏ, ਬੱਚਿਆਂ ਦੇ ਨਾਲ ਮਿਲੇ, ਕਿਸ ਤਰ੍ਹਾਂ ਫੀਲ ਕਰ ਰਹੇ ਹੋ?
ਮੈਂ ਤਾਂ ਅੱਜ ਉਸੇ ਟਾਈਮ ਬੋਲੀ ਸੀਗੀ ਕਿਉਂਕਿ ਮੈਨੂੰ ਆਪਣੇ ਐਦਾਂ ਲੱਗ ਰਿਹਾ ਸੀਗਾ ਕਿ ਜਦੋਂ ਅਸੀਂ ਸਕੂਲ 'ਚ ਹੁੰਦੇ ਸੀਗੇ, ਮੈਂ ਵੀ ਉਦਾਂ ਹੀ ਸਕਾਰਫ ਬੰਨ੍ਹ ਕੇ ਜਾਂਦੀ ਸੀਗੀ। ਉਦਾਂ ਹੀ ਮੈਨੂੰ ਬਹੁਤ ਹੀ ਬੱਚਿਆਂ ਨਾਲ ਮਿਲ ਕੇ ਇੰਨਾ ਜ਼ਿਆਦਾ ਪਿਆਰਾ ਲੱਗਿਆ ਕਿ ਜਿਵੇਂ ਮੇਰਾ ਆਪਣਾ ਸਕੂਲ ਦਾ ਟਾਈਮ ਚੱਲ ਰਿਹਾ ਵਾ। ਬਹੁਤ ਖੁਸ਼ੀ ਹੋਈ ਸਭ ਨਾਲ ਮਿਲ ਕੇ, ਬਹੁਤ ਬੱਚਿਆਂ ਨੇ ਬਹੁਤ ਇੰਜੋਏ ਕੀਤਾ, ਅਸੀਂ ਖੁਦ ਬਹੁਤ ਇੰਜੋਏ ਕੀਤਾ ਤੇ ਬਹੁਤ ਵਧੀਆ ਲੱਗਿਆ।
ਲਾਸਟ 'ਚ ਕੀ ਕਹਿਣਾ ਚਾਹੁੰਦੇ ਹੋ ਜੀ ਫਿਲਮ ਬਾਰੇ ਸਾਰੇ ਆਪਣੇ ਦਰਸ਼ਕਾਂ ਨੂੰ ਤੁਸੀਂ ਜਿਹੜੀ ਮੂਵੀ ਆ ਰਹੀ?
ਜੀ, ਸਾਡੀ ਮੂਵੀ ਆ ਰਹੀ ਆ 5 ਤਰੀਕ ਨੂੰ, 5 ਜਨਵਰੀ 2024 ਨੂੰ, ਜੱਟਾ ਡੋਲੀ ਨਾ। ਤੇ ਅਸੀਂ ਪਲੀਜ਼ ਤੁਹਾਨੂੰ, ਜਿੱਦਾਂ ਤੁਸੀਂ ਆਲਵੇਜ਼ ਮੇਰੇ ਪ੍ਰੋਜੈਕਟਸ ਨੂੰ ਪਿਆਰ ਕਰਦੇ ਹੋ, ਤੇ ਅਸੀਂ ਚਾਹੁੰਦੇ ਹਾਂ ਤੁਸੀਂ ਇਹ ਵੀ ਸਾਡੇ ਪ੍ਰੋਜੈਕਟ ਨੂੰ ਏਦਾਂ ਹੀ ਪਿਆਰ ਦੋਗੇ, ਉਸ ਤੋਂ ਵੱਧ ਦੋਗੇ। ਤੇ ਜ਼ਰੂਰ ਜਾਇਓ ਸਿਨੇਮਾ ਘਰਾਂ ਵਿੱਚ, ਆਪਣੀ ਸਾਰੀ ਫੈਮਿਲੀਜ਼ ਨੂੰ ਲੈ ਕੇ ਜਾਇਓ। ਇਹ ਫੈਮਿਲੀ ਬੇਸਡ ਮੂਵੀ ਆ, ਡਰਾਮੈਟਿਕ ਆ, ਫੈਮਿਲੀ ਡਰਾਮਾ ਆ, ਰੋਮਾਂਸ ਆ ਤੇ ਸਾਡੇ ਰਿਲੀਜੀਅਸ ਤੇ ਕਲਚਰ ਨੂੰ ਪ੍ਰਮੋਟ ਕਰਦੀ ਆ। Thank you.
ਤੇ ਨਾਲ ਨਾਲ ਜੀ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ ਜੀ, ਇਹਦੇ ਜੀ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਅਸੀਂ ਤੇ ਸਾਡੀ ਸਾਰੀ ਟੀਮ ਗੱਤਕਾ ਫੈਡਰੇਸ਼ਨ ਆਫ ਇੰਡੀਆ ਦੀ ਬਹੁਤ ਬਹੁਤ ਆਭਾਰੀ ਆ, ਕਿਉਂਕਿ ਉਹਨਾਂ ਨੇ ਸਾਨੂੰ ਇੰਨਾ ਕੁ ਸਪੋਰਟ ਕੀਤਾ ਜਦੋਂ ਸਾਨੂੰ ਕੋਈ ਸਪੋਰਟ ਨਹੀਂ ਸੀ ਕਰ ਰਿਹਾ ਕਿਸੇ ਵੀ ਵੱਲੋਂ। ਹਰ ਵੱਲੋਂ ਸਾਨੂੰ ਅਪੋਜੀਸ਼ਨ ਮਿਲ ਰਹੀ ਸੀ ਕਿ ਅਸੀਂ ਇਸ ਟੌਪਿਕ ਤੇ ਫਿਲਮ ਬਣਾ ਰਹੇ ਹਾਂ। ਤੇ ਉਸ ਵੇਲੇ ਗੱਤਕਾ ਫੈਡਰੇਸ਼ਨ ਆਫ ਇੰਡੀਆ ਨੇ ਸਾਡੀ ਗੱਲ ਸਮਝੀ, ਕਿਉਂਕਿ ਕਿਤੇ ਨਾ ਕਿਤੇ ਉਹ ਵੀ ਦਿਲੋਂ ਕਨੈਕਟ ਕਰਦੇ ਨੇ ਸਾਡੇ ਇਸ ਟੌਪਿਕ ਨਾਲ, ਔਰ ਉਹ ਸਮਝਦੇ ਨੇ ਕਿ ਜਿੰਨੀਆਂ ਕੁ ਮੁਸੀਬਤਾਂ ਉਹਨਾਂ ਨੇ ਝੱਲੀਆਂ ਗੱਤਕੇ ਨੂੰ ਨੈਸ਼ਨਲ ਗੇਮ ਨੂੰ ਸਿਨੇਮਾ ਘਰਾਂ ਦੇ ਵਿੱਚ ਲਿਆਉਣ ਵਾਸਤੇ। ਤੇ ਮੈਂ ਤਹਿ ਦਿਲ ਤੂਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਵਰਲਡ ਵਾਈਡ ਰਿਲੀਜ਼ ਹੋ ਰਹੀ ਹੈ ਜੀ?
ਹਾਂਜੀ, ਹੁਣੀ ਵਰਲਡ ਵਾਈਡ ਰਿਲੀਜ਼ ਕਰਾਂਗੇ ਜੀ ਆਪਾਂ, ਬਿਲਕੁਲ, ਹਾਂਜੀ।
ਪਹਿਲਾਂ ਕਿਹੜੀ ਕਿਹੜੀ ਫਿਲਮਾਂ ਦੇ ਵਿੱਚ ਤੁਸੀਂ?
ਜੀ, ਮੇਰੀ ਪਹਿਲੀ ਫਿਲਮ 2022 ਦੇ ਵਿੱਚ ਆਈ ਸੀ ਜਿੰਦਰਾ, ਤੇ ਦੂਜੀ ਫਿਲਮ ਜਿਹੜੀ ਆ ਉਹ 2023 ਦੇ ਵਿੱਚ ਆਈ ਸੀਗੀ ਸੌ ਮਿੱਟੀ ਦੀ। ਤੇ ਹੁਣ ਮੇਰੀ ਤੀਸਰੀ ਫਿਲਮ ਆ। ਤਿੰਨੋਂ ਫਿਲਮਾਂ ਦੇ ਵਿੱਚ ਮੈਂ ਮੇਨ ਲੀਡ ਪਲੇ ਕੀਤਾ ਸੀਗਾ ਜੀ।
ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਮਾਛੀਵਾੜਾ ਸਾਹਿਬ, ਦਸਮ ਪਾਤਸ਼ਾਹ ਦੀ ਧਰਤੀ ਤੇ ਆ ਕੇ?
ਜੀ, ਮੇਰੇ ਹਿਸਾਬ ਨਾਲ ਮਾਛੀਵਾੜੇ ਦੇ ਵਿੱਚ ਹਜੇ ਤੱਕ ਕੋਈ ਵੀ ਫਿਲਮ ਆਪਣੀ ਪ੍ਰਮੋਟ ਕਰਨ ਨਹੀਂ ਆਇਆ, ਔਰ ਮੈਂ ਸਮਝਦਾ ਹਾਂ ਕਿ ਜਿਹੜੀ ਜ਼ਿਆਦਾ ਆਡੀਅੰਸ ਹੁੰਦੀ ਹੈ, ਜ਼ਿਆਦਾ ਲੋਕ ਜਿਹੜੇ ਸਾਨੂੰ ਪਿਆਰ ਕਰਦੇ ਆ, ਉਹ ਸਾਡੇ ਪਿੰਡਾਂ ਤੋਂ ਆਉਂਦੇ ਆ। ਤੇ ਔਰ ਜਨਰਲੀ ਪਿੰਡਾਂ ਵਾਲੇ ਲੋਕਾਂ ਨੂੰ ਨੈਗਲੈਕਟ ਕਰ ਦਿੱਤਾ ਜਾਂਦਾ, ਸਮਝਿਆ ਜਾਂਦਾ ਯਾਰ ਇਹਨਾਂ ਤੋਂ ਤਾਂ ਅਸੀਂ ਕੀ ਲੈਣਾ, ਪਰ ਗੱਲ ਇਹੋ ਜਿਹੀ ਨਹੀਂ ਹੈ। ਜਿੰਨਾ ਕੁ ਪਿਆਰ ਪਿੰਡਾਂ ਤੋਂ ਮਿਲਦਾ, ਮੈਂ ਨਹੀਂ ਸਮਝਦਾ ਕਿਸੇ ਸ਼ਹਿਰਾਂ ਤੋਂ ਮਿਲਦਾ, ਕਿਉਂਕਿ ਸ਼ਹਿਰੀ ਲੋਕ ਜਿਹੜੇ ਆ ਉਹ ਕਿਤੇ ਨਾ ਕਿਤੇ ਮਟੀਰੀਅਲਿਸਟਿਕ ਹੋ ਜਾਂਦੇ ਆ ਆਪਣੇ ਕੰਮ ਨਾਲ। ਉਹਨਾਂ ਨੂੰ ਅਗਰ ਲੱਗਦਾ ਕਿ ਯਾਰ ਸਾਨੂੰ ਇਹਨਾਂ ਨਾਲ ਕੰਮ ਹੈ ਤਾਂ ਹੀ ਪਿਆਰ ਪਾਉਂਦੇ ਆ, ਬਟ ਪਿੰਡਾਂ ਦੇ ਵਿੱਚ ਜੋ ਪਿਆਰ ਮਿਲਦਾ ਉਹ ਰੂਹੋਂ ਮਿਲਦਾ, ਦਿਲੋਂ ਮਿਲਦਾ। ਤੇ ਮੇਰਾ ਆਪਣਾ ਪਰਸਨਲ ਸੀਗਾ ਕਿ ਅਸੀਂ ਜ਼ਰੂਰ ਪਿੰਡਾਂ ਦੇ ਵਿੱਚ ਤੱਕ ਆਪਣੀ ਗੱਲ ਲੈ ਕੇ ਜਾਈਏ।
Thank you very much.
ਦੇਖੋ ਜੀ, ਮੈਂ ਪਹਿਲਾਂ ਗੱਲ ਕੀਤੀ ਕਿ ਗੱਤਕਾ ਮੇਰਾ ਫੇਵਰੇਟ ਵਿਸ਼ਾ ਹੈ, ਮੈਂ ਇਸ ਨੂੰ ਪ੍ਰਮੋਟ ਕਰ ਰਿਹਾ ਔਰ ਪਰਮਾਤਮਾ ਅੱਗੇ ਹਮੇਸ਼ਾ ਇਹ ਅਰਦਾਸ ਹੁੰਦੀ ਹੈ ਕਿ ਕਿਸੇ ਵੀ ਰੂਪ ਦੇ ਵਿੱਚ ਪੂਰੇ ਵਰਲਡ ਵਾਈਡ, ਇਕੱਲੇ ਖੇਡਣ ਦੇ ਲਈ ਨਹੀਂ, ਜਿਵੇਂ ਇਹਨਾਂ ਨੇ ਫਿਲਮ ਦਾ ਕਨਸੈਪਟ ਲੈ ਕੇ ਆਏ ਆ, ਕੁਝ ਦੋ ਤਿੰਨ ਪ੍ਰੋਜੈਕਟ ਹੋਰ ਵੀ ਇਹ ਬੜੀ ਛੇਤੀ ਗੱਤਕਾ ਫੈਡਰੇਸ਼ਨ ਆਫ ਇੰਡੀਆ ਲੈ ਕੇ ਆ ਰਹੀ ਹੈ, ਉਹ ਬਿਲਕੁਲ ਮੇਰੇ ਮਾਈਂਡ ਦੇ ਵਿੱਚ ਨੇ ਔਰ ਅਸੀਂ ਉਹ ਤੇ ਵਰਕਿੰਗ ਸਟਾਰਟ ਕਰਤੀ ਹੈ। ਸੋ ਮੈਨੂੰ ਲੱਗਦਾ ਹੈ ਕਿ ਜਿੰਨੇ ਦਰਸ਼ਕ ਇਸ ਫਿਲਮ ਨੂੰ ਦੇਖਣਗੇ, ਉਹ ਗੱਤਕੇ ਤੋਂ ਜਾਣੂ ਹੋਣਗੇ। ਔਰ ਰੀਅਲੀ ਮੈਂ ਆਮ ਤੌਰ ਤੇ, ਮੈਂ ਪਹਿਲਾਂ ਵੀ ਕਿਹਾ ਸੀ ਕਿ ਮੈਂ ਬਹੁਤ ਜ਼ਿਆਦਾ ਨਹੀਂ ਕਹਿੰਦਾ ਹੁੰਦਾ ਕਿ ਫਿਲਮਸ ਦੇਖੋ ਜਾਂ ਕੁਛ ਵੀ, ਪਰ ਇੱਕ ਅੱਛੀ ਫਿਲਮ ਜਿਹਦੇ ਤੋਂ ਸਾਨੂੰ ਕੁਛ ਸੇਧ ਮਿਲੇ, ਸਾਡੇ ਬੱਚੇ ਸਿੱਖਣ, ਜਿਹੜੀ ਪਰਿਵਾਰ 'ਚ ਬੈਠ ਕੇ ਦੇਖੀ ਜਾ ਸਕੇ, ਔਰ ਵੱਡੀ ਗੱਲ ਕਿ ਜਿਹਦੇ ਵਿੱਚ ਇੱਕ ਸੀਰੀਅਸ ਜਿਹਾ ਰੋਲ ਕਿਸੇ ਸਰਦਾਰ ਵੱਲੋਂ ਨਿਭਾਇਆ ਜਾਵੇ। ਜੋ ਪਹਿਲਾਂ ਵੀ ਤੁਸੀਂ ਗੱਲ ਕੀਤੀ ਕਿ ਹਾਸੇ ਖੇਡੇ ਵਾਲੇ ਸਾਡੇ ਪਾਤਰ ਨਹੀਂ, ਅਸੀਂ ਬਹੁਤ ਬਹਾਦਰ ਕੌਮ ਆ, ਬਹੁਤ ਜੁਝਾਰੂ ਕੌਮ ਆ, ਬਹੁਤ ਸਿਆਣੀ ਕੌਮ ਆ, ਪਰ ਉਹ ਪੱਖ ਸਾਡਾ ਕਦੇ ਵੀ ਕਿਸੇ ਨੇ ਨਹੀਂ ਛੂਹਿਆ। ਤੇ ਮੈਨੂੰ ਲੱਗਦਾ ਇਸ ਫਿਲਮ ਦੇ ਥਰੂ ਕੁਛ ਨਾ ਕੁਛ ਉਹ ਚੀਜ਼ ਦਰਸ਼ਕਾਂ ਤੱਕ ਜਾਏਗੀ। ਤਾਂ ਜ਼ਰੂਰ 5 ਤਰੀਕ ਨੂੰ ਇਹ ਰਿਲੀਜ਼ ਹੋ ਰਹੀ ਹੈ ਤੇ ਸਾਰਿਆਂ ਨੇ ਜ਼ਰੂਰ ਦੇਖਣੀ ਹੈ। Thank you.
Thank you very much. Thank you.